ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ YouTube ਤੇ ਕਲੇਰ property ਅਪਡੇਟ ਤੇ। ਅਸੀਂ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੀ ਡਬਲ ਸਟੋਰੀ ਕੋਠੀ, ਜੋ ਕਿ 200 ਗਜ ਦੇ ਵਿੱਚ ਬਣੀ ਹੋਈ ਹੈ। 30 ਬਾਏ 60 ਇਹਦਾ ਏਰੀਆ ਜੀ ਤੇ ਇਹ ਬਹੁਤ ਵਧੀਆ ਸੁੰਦਰ ਲੋਕੇਸ਼ਨ ਤੇ ਹੈ ਜੀ। ਨਾਭਾ ਰੋਡ ਤੋਂ ਇਹ 5 ਮਿੰਟ ਦੀ ਦੂਰੀ ਤੇ ਹੈ। ਹੁਣ ਆਪਾਂ ਐਂਟਰ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਪਾਰਕਿੰਗ ਏਰੀਆ। ਬਹੁਤ ਵੱਡੀ ਕਾਰ ਇੱਥੇ ਪਾਰਕ ਹੋ ਸਕਦੀ ਹੈ ਜੀ। ਐਂਟਰ ਹੁੰਦੇ ਹੀ ਅਸੀਂ ਤੁਹਾਨੂੰ ਲੌਬੀ ਏਰੀਆ ਦਿਖਾਉਂਦੇ ਹਾਂ। ਲੌਬੀ ਏਰੀਆ 'ਚ ਬਹੁਤ ਵਧੀਆ ਮਾਰਬਲ ਲੱਗਿਆ ਹੋਇਆ ਹੈ ਜੀ ਤੇ ਲੌਬੀ ਏਰੀਆ ਦੀ ਛੱਤ ਤੇ ਵਧੀਆ ਕੰਮ ਹੋਇਆ ਹੋਇਆ ਹੈ ਤੇ ਨਾਲ ਹੀ ਲੌਬੀ ਏਰੀਆ ਦੇ ਕਿਚਨ ਦਾ ਕੰਮ ਹੈ ਜੀ। ਤੁਹਾਨੂੰ ਕਿਚਨ ਦੇ ਵਿੱਚ ਬਹੁਤ ਵਧੀਆ ਸੁੰਦਰ ਕੰਮ ਹੋਇਆ ਹੋਇਆ ਹੈ। ਇਹਦੇ ਵਾਰਡਰੋਬ ਬਹੁਤ ਅੱਛੇ ਬਣੇ ਹੋਏ ਨੇ, ਦਰਾਜ ਸਾਰੇ ਬਿਲਕੁਲ ਵਰਕਿੰਗ 'ਚ ਨੇ ਜੀ ਤੇ ਇਹਦੇ ਵਿੱਚ ਤੁਸੀਂ ਜੋ ਮਰਜ਼ੀ ਸਮਾਨ ਰੱਖ ਸਕਦੇ ਹੋ ਜੀ ਤੇ ਇਹਦੇ ਡਰਾਅ ਬਹੁਤ ਅੱਛੇ ਬਣੇ ਹੋਏ ਨੇ। ਤੇ ਨਾਲ ਹੀ ਤੁਹਾਨੂੰ ਦਿਖਾਉਂਦੇ ਹਾਂ ਡਰਾਇੰਗ ਰੂਮ। ਡਰਾਇੰਗ ਰੂਮ ਦੇ ਵਿੱਚ ਵੀ ਬਹੁਤ ਵਧੀਆ ਮਾਰਬਲ ਲੱਗਿਆ ਤੇ ਟੂ ਸਾਈਡ ਓਪਨ ਹੈ ਜੀ। ਛੱਤ 'ਤੇ ਵੀ ਬਹੁਤ ਵਧੀਆ ਕੰਮ ਹੈ ਜੀ। ਡਰਾਇੰਗ ਰੂਮ ਦੇ ਨਾਲ ਹੀ ਤੁਹਾਨੂੰ ਲੌਬੀ ਏਰੀਏ 'ਚ ਫੇਰ ਐਂਟਰੀ ਹੁੰਦੀ ਹੈ ਜੀ। ਲੌਬੀ ਏਰੀਏ ਦੇ ਨਾਲ ਹੀ ਇਹ ਫਸਟ ਬੈੱਡਰੂਮ ਹੈ ਜੀ। ਇਹਦੇ ਵਿੱਚ ਬਹੁਤ ਵਧੀਆ ਵਾਰਡਰੋਬ ਬਣੀਆਂ ਹੋਈਆਂ ਹਨ, ਜੋ ਐਨ ਅੱਛੀ ਤਰ੍ਹਾਂ ਵਰਕਿੰਗ 'ਚ ਨੇ ਜੀ। ਵਾਰਡਰੋਬ ਤੇ ਇਹਦੇ ਵੀ ਛੱਤ ਤੇ ਵੀ ਕੰਮ ਬਹੁਤ ਅੱਛਾ ਹੋਇਆ ਹੈ ਜੀ। ਇਹਦੇ ਨਾਲ ਅਟੈਚ ਵਾਸ਼ਰੂਮ ਹੈ ਜੀ। ਵਾਸ਼ਰੂਮ ਵੀ ਬਹੁਤ ਵਧੀਆ ਬਣਿਆ ਹੋਇਆ ਜੀ, ਸਾਰਾ ਵਰਕਿੰਗ ਦੇ ਵਿੱਚ ਹੈ ਜੀ। ਇਹਦੇ ਨਾਲ ਵਾਸ਼ਿੰਗ ਏਰੀਆ ਹੈ, ਤੁਸੀਂ ਜਿਵੇਂ ਮਰਜ਼ੀ ਆਪਣੇ ਕੱਪੜੇ ਵਾਸ਼ ਕਰ ਸਕਦੇ ਹੋ ਜੀ। ਇਹ ਸਾਰੇ ਹੀ ਦੋ ਰੂਮਾਂ ਦੇ ਨਾਲ ਅਟੈਚ ਹੋਊਗਾ ਜੀ। ਤੇ ਇਹਦੇ ਨਾਲ ਹੀ ਤੁਹਾਨੂੰ ਇੱਕ ਸਟੋਰ ਰੂਮ ਦਿਖਾਉਣੇ ਆ, ਜੋ ਕਿ ਇਸ ਰੂਮ ਦੇ ਨਾਲ ਹੀ ਅਟੈਚ ਹੈ ਜੀ। ਇਹਦੇ ਸੈਲਫ ਵਗੈਰਾ ਪਈਆਂ ਹੋਈਆਂ ਨੇ। ਰੌਸ਼ਨੀ ਦਾ ਵੀ ਬਹੁਤ ਵਧੀਆ ਪ੍ਰਬੰਧ ਹੈ ਜੀ ਇਹਦੇ ਵਿੱਚ। ਤੇ ਇਹਦੇ ਵਿੱਚ ਵੀ ਆਪਾਂ ਲੌਬੀ ਦੇ ਵਿੱਚ ਚੱਲਦੇ ਹਾਂ, ਤੁਹਾਨੂੰ ਇੱਕ ਹੋਰ ਸਟੋਰ ਦਿਖਾਉਂਦੇ ਹਾਂ, ਜੋ ਕਿ ਬਹੁਤ ਅੱਛਾ ਬਣਿਆ ਹੋਇਆ ਹੈ। ਇਹਦੇ ਵਿੱਚ ਤੁਸੀਂ ਆਪਣੀ ਮਸ਼ੀਨ, ਸਿਲਾਈ ਮਸ਼ੀਨ, ਹੋਰ ਵੀ ਜੋ ਜ਼ਰੂਰਤ ਦਾ ਸਮਾਨ ਰੱਖ ਸਕਦੇ ਹੋ ਜੀ। ਤੇ ਨਾਲ ਹੀ ਤੁਹਾਨੂੰ ਸੈਕਿੰਡ ਬੈੱਡਰੂਮ ਦੇ ਵਿੱਚ ਲੈ ਕੇ ਜਾਂਦੇ ਹਾਂ। ਇੱਥੇ ਵੀ ਬਹੁਤ ਵਧੀਆ ਵਾਰਡਰੋਬ ਬਣੀਆਂ ਹੋਈਆਂ ਨੇ। ਵਾਰਡਰੋਬ ਦੇ ਨਾਲ ਹੀ ਛੱਤ ਤੇ ਕੰਮ ਬਹੁਤ ਵਧੀਆ ਹੋਇਆ ਹੈ। ਇਹ ਵੀ ਅਟੈਚ ਵਾਸ਼ਰੂਮ ਹੈ ਜੀ। ਵਾਸ਼ਰੂਮ ਦੇ ਵਿੱਚ ਦੀ ਹੀ ਰਸਤਾ ਬਾਹਰ ਵਾਸ਼ਿੰਗ ਏਰੀਆ ਚਲਿਆ ਜਾਂਦਾ ਹੈ, ਨਾਲ ਹੀ ਰੂਮ ਦੇ ਵਿੱਚ ਚਲਿਆ ਜਾਂਦਾ ਹੈ। ਇਸ ਦੇ ਨਾਲ ਹੀ ਤੁਸੀਂ ਨਿਕਲਦੇ ਹੋ ਜਦੋਂ, ਇਸ ਦੇ ਨਾਲ ਹੀ ਤੁਹਾਨੂੰ ਉੱਪਰ ਲੈ ਕੇ ਜਾਂਦੇ ਹਾਂ, ਜਿੱਥੇ ਦੋ ਬੈੱਡਰੂਮ ਬਣੇ ਹੋਏ ਨੇ। ਬੈੱਡਰੂਮਾਂ ਦੇ ਨਾਲ ਹੀ ਦੋ ਕਿਚਨ ਅਟੈਚ ਰੂਮ ਨੇ। ਇਹ ਸਾਰੇ ਹੀ ਤੁਹਾਨੂੰ ਜੋ ਉੱਪਰ ਰੈਂਟ ਪਰਪਸ ਲਈ ਬਹੁਤ ਹੀ ਅੱਛੇ ਤਰੀਕੇ ਨਾਲ ਬਣੇ ਹੋਏ ਨੇ, ਤੁਸੀਂ ਰੈਂਟ ਤੇ ਵੀ ਦੇ ਸਕਦੇ ਹੋ। ਇਹਨੂੰ ਟੂ ਸਾਈਡ ਰਸਤਾ ਹੈ ਤੇ ਇੱਕ ਰਸਤਾ ਸਟੇ ਦੇ ਨਾਲ ਹੀ ਚਲਾ ਜਾਂਦਾ, ਦੂਸਰਾ ਸਟੇਟ ਬਾਹਰ ਦੀ ਹੈ। ਇਹ ਰਸਤੇ ਦੇ ਵਿੱਚ ਦੀ ਜਦੋਂ ਤੁਸੀਂ ਐਂਟਰ ਹੋਵੋਗੇ ਤਾਂ ਤੁਹਾਨੂੰ ਫਸਟ ਬੈੱਡਰੂਮ ਮਿਲੇਗਾ। ਫਸਟ ਬੈੱਡਰੂਮ ਦੇ ਵਿੱਚ ਹੀ ਤੁਹਾਨੂੰ ਵਾਰਡਰੋਬ ਮਿਲ ਜਾਣਗੀਆਂ। ਨਾਲ ਹੀ ਇਹਦੇ ਸੈਕਿੰਡ ਬੈੱਡਰੂਮ ਹੈ ਜੀ। ਬੈੱਡਰੂਮ ਬਹੁਤ ਵਧੀਆ ਬਣਿਆ ਹੋਇਆ ਹੈ। ਨਾਲ ਇਹਦੇ ਜਿਹੜਾ ਕਿਚਨ ਬਣਿਆ ਹੋਇਆ ਹਨ, ਕਿਚਨ ਦੇ ਵਿੱਚ ਸ਼ੈਲਫ ਪਈਆਂ ਹੋਈਆਂ ਨੇ। ਇਹ ਰੈਂਟ ਪਰਪਸ ਲਈ ਹੀ ਦਿਖਾ ਰਿਹਾ ਤੁਹਾਨੂੰ, ਜੇ ਕਿਸੇ ਨੂੰ ਉੱਪਰਲਾ ਪੋਰਸ਼ਨ ਰੈਂਟ 'ਤੇ ਦੇਣਾ ਹੋਵੇ। ਇਹ ਫਸਟ ਬੈੱਡਰੂਮ ਦਿਖਾਇਆ ਸੀ, ਉਹਦੇ ਨਾਲ ਕਿਚਨ ਹੈ। ਇਹ ਵੀ ਤੁਸੀਂ ਰੈਂਟ 'ਤੇ ਵੀ ਦੇ ਸਕਦੇ ਹੋ। ਨਾਲ ਹੀ ਇਹਦੇ ਸਿੰਕ ਬਣਿਆ ਹੈ ਵਾਸ਼ਿੰਗ ਵਾਸਤੇ, ਸਾਹਮਣੇ ਵਾਸ਼ਰੂਮ ਹੈ, ਬਾਹਰ ਵਾਸ਼ਿੰਗ ਏਰੀਆ ਹੈ ਜੀ। ਅਤੇ ਇਹ ਬਹੁਤ ਹੀ ਸੁੰਦਰ ਘਰ ਬਣੀ ਹੋਇਆ ਹੈ। ਕੋਠੀ ਬਹੁਤ ਵਧੀਆ ਬਣੀ ਹੋਈ ਹੈ। 4-5 ਸਾਲ ਹੋਏ ਨੇ ਇਸ ਨੂੰ ਬਣੀ ਨੂੰ। ਮਾਲਕ ਬਾਹਰ ਗਏ ਹੋਏ ਨੇ, ਇਸ ਕਰਕੇ ਕੋਠੀ ਸੇਲ ਕਰ ਰਹੇ ਨੇ। ਉੱਪਰ ਵੀ ਪੌੜੀਆਂ ਜਾਂਦੀਆਂ ਨੇ ਜੀ, ਟੈਂਕੀ ਵਗੈਰਾ ਉੱਪਰ ਰੱਖੀ ਹੋਈ ਹੈ। ਆਪ ਸਭ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਬਣਾਉਣ ਵਾਸਤੇ ਬਹੁਤ ਹੀ ਸਾਡੀ ਮਿਹਨਤ ਲੱਗਦੀ ਹੈ। ਆਪ ਸਭ ਇਸ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਸਾਡੇ ਨਾਲ ਕੰਟੈਕਟ ਕਰਨ ਲਈ ਸਾਡੇ ਨੀਚੇ ਦਿੱਤੇ ਸਕਰੀਨ 'ਤੇ ਨੰਬਰਾਂ 'ਤੇ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। Thank you ਜੀ, ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।